ਗੱਡੀ ਦਾ ਰੰਗ ਹੀ ਹੈ।
ਹਾਂ।
ਰੰਗ ਹੀ।
ਹੈਂ? ਇੱਕ ਸੀਵੀ ਸਾਈਡ ਇੱਕ ਮਤਲਬ ਵੱਡਿਆ ਹੱਥ ਹੈ ਉਹ ਦੇਖੋ, ਉੱਥੋਂ।
ਤੇਜ਼ ਤੇਜ਼। ਉੱਥੋਂ ਵੱਜ ਗਈ।
ਉਹ ਦੇਖੋ।
11 ਕੁ ਵਜੇ ਸੀਗਾ ਜੀ ਇਹ, ਤੇ ਇੱਥੇ ਜਦੋਂ ਐਕਸੀਡੈਂਟ ਉਦੋਂ ਆਏ ਸੀ ਆਪਣੇ ਨੌਜਵਾਨ ਵੈਲਫੇਅਰ ਵਾਲੇ ਸਰ ਜੀ। ਉਦੋਂ ਕੁਝ ਇੱਕ ਮੁੰਡਾ ਸੀਗਾ ਸਹੀ ਸੀਗਾ, ਉਹ ਦੱਸਦਾ ਸੀ ਵੀ ਆਪਣਾ ਆਦੇਸ਼ ਹਸਪਤਾਲ ਦੇ ਹੈਗੇ ਸੀ ਸਟੂਡੈਂਟ ਉੱਥੋਂ ਦੇ।
ਮਤਲਬ ਮੈਡੀਕਲ ਵਾਲੇ ਨੇ?
ਮੈਡੀਕਲ ਵਾਲੇ।
ਡਾਕਟਰ?
ਹਾਂਜੀ ਹਾਂਜੀ।
ਤੇ ਕਿਵੇਂ ਕਿੰਨੀ ਕੁ ਤੇਜ਼ ਤੂਜ਼ ਸੀਗੀ ਗੱਡੀ?
ਹਾਂ, ਤੇਜ਼ ਸੀ ਗੱਡੀ ਥੋੜ੍ਹੀ ਜਿਹੀ।
ਅੱਛਾ।
ਹਾਂ, ਉਹਨਾਂ ਕੰਟਰੋਲ ਹੀ ਨਹੀਂ ਉਹਦੇ ਚ, ਡਿਵਾਈਡਰ ਚ ਵੱਜ ਗਈ ਉੱਥੋਂ ਮੋੜ ਤੇ, ਉਦੋਂ ਮੁੜ ਕੇ ਕੰਟਰੋਲ ਨਹੀਂ ਹੋਈ ਜੀ। ਉਹਦਾ ਅਗਲਾ ਜਿਹੜਾ ਚੱਕਾ ਸੀਗਾ ਟੁੱਟ ਗਿਆ ਜੀ।
ਕਿੰਨੇ ਕਿੰਨੇ ਕੁ ਜਾਣੇ ਸੀਗੇ ਵਿੱਚ ਇਹਦੇ?
ਇਹ ਚਾਰ ਜਣੇ ਵਿੱਚ, ਤਿੰਨ ਜਾਣੇ ਸੀ, ਇੱਕ ਤਾਂ ਇੱਥੇ ਬਾਹਰ ਡਿੱਗ ਪਿਆ ਸੀਗਾ ਜੀ।
ਅੱਛਾ।
ਜਿਹਦੀ ਮੌਕੇ ਤੇ ਉਦੋਂ ਮੌਤ ਹੋ ਗਈ।
ਅੱਛਾ, ਕਿੰਨੀਆਂ ਮੌਤਾਂ ਹੋ ਗਈਆਂ?
ਤੇ ਇੱਥੇ ਤਾਂ ਇੱਕੋ ਹੀ ਸੀਗਾ, ਉਸ ਤੋਂ ਬਾਅਦ ਲੈ ਕੇ ਗਏ ਨੇ ਆਪਣੇ ਇਹ ਕਲੱਬ ਵਾਲੇ ਜਿਹੜੇ ਸੀਗੇ, ਸੁਸਾਇਟੀ ਵਾਲੇ ਜੀ, ਉਹ ਉਸ ਤੋਂ ਬਾਅਦ ਦੱਸਦੇ ਕਹਿੰਦੇ ਇੱਕ ਹੋਰ ਹੋ ਗਈ ਸੀਗੀ ਜੀ।
ਅੱਛਾ, ਪੁਲਿਸ ਆਈ ਮੌਕੇ ਤੇ?
ਇਹ 11 11:30 ਵਜੇ ਦੀ ਗੱਲ ਹੈ ਜੀ।
ਕੀ ਹੋਇਆ ਕਿਵੇਂ ਇਹ? ਕੌਣ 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 ਲੋਕ ਸੀਗੇ ਇਹ?
ਇਹ MBBS ਕਰ ਰਹੇ ਬੱਚੇ ਦੱਸ ਰਹੇ ਜੀ, ਆਦੇਸ਼ ਹਸਪਤਾਲ ਦੇ ਵਿੱਚ ਜੀ।
ਅੱਛਾ।
ਹਾਂਜੀ।
ਕਿੰਨੇ ਕੁ ਜਾਣੇ ਸੀਗੇ ਇਹਦੇ ਚ?
ਇਹ ਚਾਰ ਜਣੇ ਸੀਗੇ ਜੀ।
ਅੱਛਾ।
ਹਾਂਜੀ।
ਤੇ ਕੋਈ ਪਤਾ ਲੱਗਾ ਕੌਣ ਸੀਗੇ ਇਹ?
ਨਹੀਂ, ਇਹ ਤਾਂ ਇੰਨਾ ਪਤਾ ਨਹੀਂ ਲੱਗਿਆ ਹਜੇ ਤੱਕ ਜੀ।
ਤੇ ਕਿੰਨਾ ਕੁ ਕੋਈ ਕਿਸੇ ਦਾ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਦੋ ਤਾਂ ਇੱਕ ਦੋ ਤਾਂ ਮਰ ਗਏ ਸੀਗੇ ਜੀ।
ਅੱਛਾ।
ਤੇ ਤੀਜਾ ਬਹੁਤ ਜ਼ਿਆਦਾ ਸੀਰੀਅਸ ਹੈ, ਜਾਣੀ ਕਿ ਉਹਦਾ ਕੋਈ ਪਤਾ ਨਹੀਂਗਾ ਉਹਦਾ ਵੀ। ਤੇ ਜਿਹੜਾ
ਤੇਜ਼ ਕਰਕੇ ਲੱਗਦਾ ਵੀ ਤੇਜ਼ ਵੱਜੀ ਹੈ ਗੱਡੀ?
ਹਾਂ, ਗੱਡੀ ਬਹੁਤ ਤੇਜ਼ ਸੀ ਦੱਸ ਰਿਹਾ ਜੀ।
ਅੱਛਾ।
ਹਾਂਜੀ।
ਤੁਸੀਂ ਇੱਥੇ?
ਮੈਂ ਕਾਰ ਪਾਰਕਿੰਗ ਦੇ ਵਿੱਚ ਡਿਊਟੀ ਕਰ ਰਿਹਾ ਜੀ, ਤੇ ਮੈਂ ਤਾਂ ਸਿਰਫ ਅੰਦਰ ਸੀਗਾ। ਜਿਹੜੇ ਬਾਹਰ ਦੱਸ ਰਹੇ ਆ, ਉਹ ਦੱਸ ਰਹੇ ਆ ਵੀ ਇੱਕ ਨੌਜਵਾਨ ਵੈਲਫੇਅਰ ਸੁਸਾਇਟੀ ਦਾ ਮੈਂਬਰ ਸੀਗਾ, ਉਹ ਆ ਰਹੇ ਸੀ ਮੋਟਰਸਾਈਕਲ ਦੇ ਮੂਹਰੇ ਮੂਹਰੇ।
ਅੱਛਾ।
ਉਹ ਜਦੋਂ ਗੱਡੀ ਉਹ ਵਿੱਚ ਵੱਜ ਰਹੀ ਆ ਨਾ, ਤੇ ਉਹ ਸਾਈਡ ਤੇ ਦਵਾ ਡਿੱਗ ਗਿਆ, ਪਾਸੇ ਡਿੱਗ ਗਿਆ ਉਹ, ਕਿਤੇ ਮੇਰੇ ਚ ਨਾ ਵੱਜੇ। ਉਹ ਦੱਸ ਰਿਹਾ ਵੀ ਬਹੁਤ ਗੱਡੀ ਫਾਸਟ ਸੀਗੀ।